ਗੁਰਦੇਵ ਸਿੰਘ ਦੇ ਗ੍ਰਹਿ ਜਦੋਂ ਹਜ਼ੂਰ ਸ਼ਹਿਨਸ਼ਾਹ ਜੀ ਪਹੁੰਚੇ ਤੇ ਨਾਰਦ ਵੀ ਨਾਲ ਨਾਲ ਉਹਨਾਂ ਦੇ ਚਰਨਾਂ 'ਚ ਪਹੁੰਚਿਆ, ਸੰਗਤਾਂ ਵੀ ਬਿਰਾਜਮਾਨ। ਨਾਰਦ ਨੇ ਕੀ ਬਿਆਨ ਕੀਤਾ? ਨਾਰਦ ਕਹੇ ਪ੍ਰਭੂ ਜਨ ਭਗਤਾ ਲਾਇਉ ਉਦਾਸੀਆਂ। ਅੱਜ ਜੋ ਸਮਾਂ ਚੱਲ ਰਿਹਾ, ਸਾਡੇ ਅੰਦਰ ਉਦਾਸੀ ਹੈ ਨਾ। ਨਾਰਦ ਕਹੇ ਪ੍ਰਭੂ ਜਨ ਭਗਤਾ ਲਾਇਉ ਉਦਾਸੀਆਂ, ਚਿੰਤਾ ਗਮੀ ਬਾਹਰ ਕਢਾਈਆ। ਅੰਮ੍ਰਿਤ ਜਾਮ ਦੀਆਂ ਦੇ ਗਲਾਸੀਆਂ, ਧੁਰ ਦਾ ਅੰਮ੍ਰਿਤ ਹੱਥ ਫੜਾਈਆ। ਇਹ ਨਾਰਦ ਭਗਤਾਂ ਲਈ ਬਿਆਨ ਕਰ ਰਿਹਾ, ਫਰਿਆਦ ਕਰ ਰਿਹਾ। ਮਿਹਰ ਕਰ ਦੇ ਸੱਚ ਖੰਡ ਨਿਵਾਸੀਆ, ਸੱਚ ਦੀ ਕਰਨੀ ਕਾਰ ਕਮਾਈਆ। ਹਰ ਹਿਰਦੇ ਹੋਣ ਤੇਰੀਆਂ ਰਾਸੀਆਂ, ਖੁਸ਼ੀਆਂ ਟੋਲੇ ਗਾਈਆ। ਲੇਖਾ ਮੁਕਾ ਦੇ ਮਦਰਾ ਮਾਸੀਆਂ, ਮਸਤ ਖੁਮਾਰੀ ਨਾਮ ਚੜ੍ਹਾਈਆ। ਸੰਦੇਸ਼ਾ ਦੇ ਦੇ ਸ਼ੰਕਰ ਕੈਲਾਸ਼ੀਆਂ, ਕਲਾ ਆਪਣਾ ਇੱਕ ਜਨਾਈਆ। ਜਗਤ ਸ਼ਰ੍ਹਾ ਦੀਆਂ ਦੇ ਦੇ ਫਾਂਸੀਆਂ, ਫੈਸਲਾ ਆਪਣਾ ਹੱਕ ਸੁਣਾਈਆ। ਤੇਰਾ ਲੈਣਾ ਦੇਣਾ ਸੰਮਤ ਸ਼ਹਿਨਸ਼ਾਹੀ 15 ਹੋਣ ਨਾ ਮਦਰਾਸੀਆਂ। ਮਧੁਰ ਧੁਨ ਦੇਣੀ ਦ੍ਰਿੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ।
ਨਾਰਦ ਕਹੇ ਪ੍ਰਭੂ ਜਨ ਭਗਤਾਂ ਦੇ ਦੇ ਗੰਮਾ ਜਾਮ, ਜਾਮਾਵੰਤ ਜਿਸ ਦੀ ਆਸ ਰਖਾਈਆ। ਰਸ ਛਕਾ ਦੇ ਧੁਰ ਦੇ ਰਾਮ, ਹਨਵੰਤ ਦਲੈਣਾ ਪੂਰ ਕਰਾਈਆ। ਤ੍ਰਿਸ਼ਨਾ ਮੁਕਾ ਦੇ ਧੁਰ ਦੇ ਕਾਨ, ਰਜਿਸਟਰ ਦਾ ਲੇਖਾ ਰਹੇ ਨ ਰਾਈਆ। ਸਤ ਆਬ ਦੀ ਲਾ ਸਕੇ ਨਾ ਕੋਈ ਮਿਜਾਨ, ਹਿਸਾਬ ਵਿੱਚ ਨ ਕੋਈ ਰਖਾਈਆ। ਕਿਰਪਾ ਕਰ ਗੁਰ ਨਿਧਾਨ, ਗੁਣਵੰਤ ਤੇਰੀ ਵਡਿਆਈਆ। ਨਿਗਾਹ ਮਾਰ ਲੈ ਵਿੱਚ ਜਹਾਨ, ਕਲਯੁਗ ਅੰਤਮ ਵੇਖ ਵਿਖਾਈਆ। ਹਰ ਜਨ ਤੇਰਾ ਰਾਤ ਕਾਨ, ਬਿਨ ਨੈਣਾ ਨੈਣ ਉਠਾਈਆ। ਤੂੰ ਸ਼ਾਹ ਭੂਪ ਸੁਲਤਾਨ, ਸ੍ਰੀ ਭਗਵਾਨ ਇੱਕ ਖਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਸੰਗ ਆਪ ਬਣਾਈਆ। ਨਾਰਦ ਅੱਗੇ ਬਿਆਨ ਕਰਦਾ ਹੈ। ਨਾਰਦ ਕਹੇ ਪ੍ਰਭੂ ਜਨ ਭਗਤਾ ਚਾੜ ਦੇ ਮਸਤੀਆਂ, ਮਸਤਕ ਲੇਖ ਦੇ ਬਦਲਾਈਆ। ਆਪਣੀਆਂ ਮਿਹਰਾਂ ਬਖਸ਼ ਦੇ ਸਸਤੀਆਂ, ਬਹੁਤੀ ਕੀਮਤ ਨਾ ਕੋਈ ਲਗਾਈਆ।
ਨੌ ਖੰਡ ਪ੍ਰਿਥਵੀ ਤੇਰੇ ਭਗਤ ਹੋਵਣ ਤੇਰੀਆਂ ਹਸਤੀਆਂ, ਹਸਤ ਕੀਟਾਂ ਇੱਕੋ ਰੰਗ ਰੰਗਾਈਆ। ਬਿਨਾ ਸ਼ਰ੍ਹਾ ਤੋਂ ਧਾਰਾਂ ਹੋਵਣ ਵਸਦੀਆਂ, ਬਸੇਰਾ ਇੱਕੋ ਗ੍ਰਹਿ ਰਖਾਈਆ। ਖੇਲਾਂ ਮੁਕਾ ਦੇ ਰਹਿਣ ਅੰਧੇਰੀ ਮਸ ਦੀਆਂ, ਮਸਤ ਦੀਵਾਨੇ ਦੇ ਬਣਾਈਆ। ਕਿਰਨਾਂ ਬਖਸ਼ਦੇ ਧੁਰ ਦੇ ਰਵ ਸਸ ਦੀਆਂ, ਨੂਰੀ ਚੰਦ ਚੰਦ ਚਮਕਾਈਆ। ਢੋਲੇ ਗਾਵਣ ਤੇਰੇ ਜਸ ਦੀਆਂ, ਸਿਫਤਾਂ ਨਾਲ ਸਿਫਤ ਸਲਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਨਿਹਕਲੰਕ ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਤੇਰੀਆਂ ਧਾਰਾਂ ਹੋਣ ਲੱਖਾਂ ਲੱਖ ਦੀਆਂ, ਲੱਖ ਗੋਚਰ ਤੇਰੀ ਵਡ ਵਡਿਆਈਆ।
ਸੋ ਇਹ ਸੀ ਨਾਰਦ ਨੇ ਭਗਤਾਂ ਲਈ ਪ੍ਰਭੂ ਦੇ ਚਰਨਾਂ 'ਚ ਫਰਿਆਦ ਕੀਤੀ। ਹਰ ਬਾਣੀ ਸਾਂਝੀ ਕਰਦਿਆਂ, ਵਚਨ ਕਰਦਿਆਂ ਦਾਸ ਕੋਲ ਅਨੇਕਾਂ ਗਲਤੀਆਂ ਹੋਈਆਂ ਹੋਣਗੀਆਂ। ਹਜ਼ੂਰ ਸ਼ਹਿਨਸ਼ਾਹੀ ਦੇ ਚਰਨਾਂ ਵਿੱਚੋਂ ਅਤੇ ਹਰ ਸੰਗਤ ਪਾਸੋਂ ਮਾਫੀ ਮੰਗਦਾ ਹਾਂ ਜੀ। ਜੈਕਾਰੇ ਦਾ ਸਾਥ ਦਿਓ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।